ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ maan kot shamir। ਊਂ ਤਾਂ ਚਲੋ ਆਪਾਂ ਫਨੀ ਵੀਡੀਓ ਬਣਾਉਣਾ ਵੀ ਹੋਰ, ਪਰ ਇੱਕ ਵੈਦ ਵਾਲੇ ਪਾਸੇ ਵੀ ਆਪਾਂ ਥੋੜ੍ਹੇ ਜਿਹੇ ਚੱਲੇ ਹੋਏ ਆ। ਜਿਹੜੇ ਬੰਦੇ ਨੂੰ ਹਿਚਕੀ ਨਹੀਂ ਹਟਦੀ ਵੀ ਸਾਰੇ ਐਂ ਕਰੀ ਜਾਂਦਾ, ਉਹਦੇ ਵਾਸਤੇ ਆਪਾਂ ਇੱਕ ਪੱਕਾ ਇਲਾਜ ਲੈ ਕੇ ਆਏ। ਕੁਛ ਨਹੀਂ ਕਰਨਾ, ਸਭ ਤੋਂ ਬੈਸਟ ਕੰਮ ਤੁਸੀਂ ਕੀ ਕਰਨਾ, ਇੱਕ ਕਾਗਜ਼ ਲੈਣਾ, ਬਸ ਉਹਨੂੰ ਫੋਲਡ ਕਰੀ ਜਾਣਾ ਐ ਕਰਕੇ ਵੀ ਗੋਲ ਕਰੀ ਜਾਓ ਉਹਨੂੰ, ਤੇ ਐਂ ਕਰਕੇ ਮੰਨ ਕੇ ਚੱਲੋ ਵੀ ਇੱਕ ਨਾ ਉਹਨੂੰ ਬੀੜੀ ਟਾਈਪ ਬਣਾ ਲਓ ਬਸ, ਜਿਵੇਂ ਬੀੜੀ ਹੁੰਦੀ ਆ, ਮੰਨ ਲਓ ਸਿਗਰਟ ਲਾ ਲਓ, ਬੀੜੀ ਲਾ ਲਓ। ਇਹ ਕਾਗਜ਼ ਆ, ਵੈਸੇ ਵਿੱਚ ਆਖਣਗੇ ਵੀ ਯਾਰ ਤੂੰ ਇਹ ਕੀ ਪੁੱਠੇ ਸਿੱਧੇ ਕੰਮ ਕਰੀ ਜਾਂਦਾ। ਬਾਈ, ਜਿਹੜਾ ਰੋਗ ਲੱਗਿਆ ਹੁੰਦਾ ਨਾ, ਉਹ ਰੋਗ ਹੀ ਹੁੰਦਾ, ਪਰ ਉਹਦੇ ਵਾਸਤੇ ਬੈਸਟ ਕੰਮ ਹੈ। ਇਹਨੂੰ ਬੀੜੀ ਨਾ ਸਮਝੋ, ਇੱਕ ਦਵਾਈ ਸਮਝੋ, ਇਕੱਲਾ ਕਾਗਜ਼ ਹੈ, ਹੋਰ ਕੁਛ ਨਹੀਂ ਇਹ। ਆਹ ਆਪਣਾ ਯਾਰ ਬੇਲੀ ਦੇ ਖੇਤ ਦਾ ਗਵਾਂਢੀ ਆ ਇਹ। ਹੁਣ ਸਾਡੇ ਕੋਲ ਖੇਤ ਆ ਸੀ, ਸ਼ਾਮ ਦਾ ਵੇਲਾ ਸੀ ਵੀ ਚੱਲ 2 ਮਿੰਟ ਗੱਲਾਂ ਬਾਤਾਂ ਕਰਾਂਗੇ, ਤੇ ਇਹਨੂੰ ਵੀ ਹੁਣ ਹਿਚਕੀ ਲੱਗੀ ਪਈ ਸੀ, ਸਾਡੇ ਆ ਗਈ ਗੱਲ ਯਾਦ। ਚੱਲ ਮੈਂ ਕਿਹਾ ਨਾਲੇ ਵੀਡੀਓ ਬਣਾਉਣੇ ਨਾਲ ਦੱਸ ਦਈਏ ਵੀ ਚੱਲ ਕਿਸੇ ਦਾ ਭਲਾ ਹੋ ਜਾਣਾ ਹੁੰਦਾ। ਤੇ ਬਈ ਸਹੀ ਗੱਲ ਦੱਸੀ, ਇਹ ਆਪਾਂ ਜਿਹੜਾ ਬੀੜੀ ਬਣਾ ਕੇ ਪੀ ਕੇ, ਸੱਚੇ ਤਰੀਕਾ ਵੀ ਇੱਕ ਦੱਸਦਾ ਵੀ ਫੋਲਡ ਕਰ ਲਿਆ, ਹੁਣ ਬੀੜੀ ਟਾਈਪ ਬਣ ਗਈ। ਬੀੜੀ ਨੂੰ ਅੱਗ ਲਾ ਕੇ ਪੀ ਕੇ ਤਾਂ ਵੀ ਗਲ 'ਚ ਨਾ ਤੂੰ ਆਹ ਹਲਕ 'ਚ ਮਾਰਨਾ ਖੇਰਾ ਖਿੱਚ ਕੇ ਪੂਰਾ ਜ਼ੋਰ ਨਾਲ, ਜਿੰਨਾ ਚਿਰ ਵੀ ਖੌਂ ਖੌਂ ਬੰਦਾ ਕਰੇ ਨਾ, ਖੰਘੇ ਨਾ, ਜੋ ਵੱਜ ਗਿਆ ਕੇਰਾਂ ਸਹੀ ਗਲ 'ਚ, ਤਾਂ ਤੁਹਾਡੀ ਹਿਚਕੀ ਬਈ ਨਾਲ ਦੀ ਨਾਲ ਬੰਦ ਹੈ, ਚਾਹੇ 2 ਦਿਨਾਂ ਦੀ ਲੱਗੀ ਪਈ ਹੈ, ਠੀਕ ਹੈ, ਭਾਵੇਂ ਇੱਕ ਦਿਨ ਆ, ਭਾਵੇਂ ਘੰਟਾ, ਕਿੰਨੇ ਚਿਰ ਦੀ ਤੁਹਾਡੀ ਹਿਚਕੀ ਬੰਦ ਹੋ ਜੂ, ਗੱਲ ਖਤਮ ਆ, ਕਹਿਣ ਦੀ ਗੱਲ ਹੈ। ਤੇ ਬਾਕੀ ਆਪਾਂ ਆ ਮਾਈਕ ਸਾਂਭੀ ਬਈ, ਤੇ ਸਹੀ ਗੱਲ ਦੱਸੀ ਵੀ ਇਹ ਤਜਰਬਾ ਸਹੀ ਸੀ ਕਿਵੇਂ?
ਸਹੀ, ਮੁੜ ਕੇ ਆਈ ਨਹੀਂ, ਹਿਚਕੀ ਨਹੀਂ ਆਈ।
ਹੈਂ?
ਮੁੜ ਕੇ ਹਿਚਕੀ ਨਹੀਂ ਆਈ।
ਜਮਾ ਨਹੀਂ ਆਈ?
ਨਾ, ਜਮਾ ਨਹੀਂ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਝੂਠ ਤਾਂ ਨਹੀਂ ਮਾਰਦੇ ਕੋਈ ਆਪਾਂ?
ਹਾਂ।
ਠੀਕ ਹੈ।
ਤਜਰਬਾ ਕਰਕੇ ਦੇਖ ਲਓ।
ਹਾਂ ਹਾਂ, ਇਹ ਬਈ ਤਜਰਬਾ ਕਰਕੇ ਦੇਖੋ, ਜਿਹੜੇ ਬੰਦੇ ਨੂੰ ਹਿਚਕੀ ਲੱਗਦੀ ਹੈ ਨਾ, ਤਾਂ ਉਹ ਇਹ ਥੋੜ੍ਹਾ ਇਸਤੇਮਾਲ ਕਰਕੇ ਦੇਖੋ ਯਾਰ, ਇਹ ਕੋਈ ਕਾਗਜ਼ੀ ਹੈ, ਜੇ ਅਖਬਾਰ ਹੋਵੇ ਤੁਹਾਡੇ ਕੋਲ ਉਦੋਂ ਵੀ ਬੈਸਟ ਹੈ, ਅਖਬਾਰ ਨੂੰ ਉਦੋਂ ਵੀ ਛੇਤੀ ਮੰਨ ਕੇ ਚੱਲੋ ਵੀ ਰਿਜ਼ਲਟ ਆਉਂਦਾ ਗਾ, ਤੇ ਨਾਲ ਦੇ ਨਾਲ ਹਿਚਕੀ ਬੰਦ ਹੋ ਜਾਂਦੀ। ਕਿੰਨੇ ਚਿਰ ਦੀ ਤੁਹਾਨੂੰ ਹਿਚਕੀ ਲੱਗੀ ਹੋਈ ਹੈ। ਤੇ ਜੇ ਤੁਸੀਂ ਆਪਣੀ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤੇ ਆਪਣੇ ਚੈਨਲ ਨੂੰ ਫੋਲੋ ਕਰ ਲਿਓ, ਜੇ ਆਪਣੀ ਤੁਸੀਂ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ ਜੀ।